ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਆ ਤੇ ਦੋ ਆ ਗਈਆਂ ਬਾਈ ਤੋਕੜ ਗਾਵਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਮਨੂ ਕੰਮ?
ਕੰਮ ਕਾਰ ਵਧੀਆ ਬਾਈ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ।
ਨੇੜੇ ਭਗਤਾ ਰਹਿ ਗਿਆ ਦੋ ਕਿਲੋਮੀਟਰ ਦੇ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਅਠਾਈ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਮਨੂ, ਪਹਿਲੇ ਨੰਬਰ ਤੇ ਜਿਹੜੀ ਵੈੜ ਦੇਖ ਰਿਹਾ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਵੀ।
ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਤੈਨੂੰ ਹੋ ਗਿਆ ਹੁਣ ਤਿੰਨ ਚਾਰ ਮਹੀਨੇ, ਜਦੋਂ ਪੰਜਾਹ ਦਿਨਾਂ ਦੀ ਇਹ ਜਣੇ ਗੱਭਣ ਹੈਗੀ ਆ, ਆਪਾਂ ਚੈੱਕ ਕਰਾ ਲੂੰ, ਦੇਣੀ ਖਾਲੀ ਕਰਕੇ ਆਪਾਂ।
ਠੀਕ ਆ, ਦੇਣੀ ਖਾਲੀ ਕਰਕੇ।
ਹਾਂ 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 ਦੁੱਧ ਦਾ ਨੌ ਆਪਾਂ ਅੱਠ ਕਿਲੋ ਨਾਲ ਤੋਲ ਕੇ ਦੇਵਾਂਗੇ ਯਾਰ।
ਕਿੰਨਾ ਬਾਈ ਦੁੱਧ ਆ? ਭਾਵੇਂ ਕੋਈ ਦੋ ਟਾਈਮ ਚਵਾਈ ਕਰ।
ਪੰਜ ਚਾਰ ਚੋਲੇ, ਉਹਦਾ ਕੋਈ ਚੱਕਰ ਹੀ ਨਹੀਂ ਕੋਈ ਯਾਰ।
ਠੀਕ ਆ, ਭਾਵੇਂ ਬਾਈ ਕਹਿੰਦਾ ਚਾਰ ਟਾਈਮ ਚੋਲੇ ਬਾਈ, ਕੋਈ ਚੱਕਰ ਹੀ ਨਹੀਂ।
ਹੂੰ
ਲੇਵਾ ਚੈੱਕ ਕਰਾਉਣਾ, ਲੇਵਾ ਬੜਾ ਕਮਾਲ ਆ ਗਿਆ ਹਨਾ।
ਹੂੰ ਹੂੰ
ਫੀਟਿੰਗ ਵਾਲਾ ਕਰਮ ਵਾਲੀ ਦਾ ਹਵਾਨਾ ਆ ਗਿਆ ਬਹੁਤ ਸੋਹਣਾ। ਬਾਕੀ ਥਣ ਵੀ ਬੜਾ ਚੰਗਾ ਲੱਗਾ। ਚਵਾਈ ਕਿਵੇਂ ਮਨੂ?
ਚਵਾਈ ਇੱਕ ਨੰਬਰ ਆ ਬਈ, ਸੀਲ ਠੰਡੀ ਆ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਲੈ ਥਣਾਂ ਦੀ ਸਾਈਜ਼ ਦੇਖੋ ਬਾਈ, ਬੜੇ ਚੰਗੇ ਆ ਗਏ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਆ ਗਏ। ਚਾਰੂ ਚੂਰੂ ਵੀ ਬਹੁਤ ਆ ਹਨਾ।
ਹਾਂ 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 ਪੂਰੀ ਵਜਨ ਵਾਲੀ ਆ।
ਬਾਕੀ ਵੱਡੀ ਆ ਗਈ ਬਾਈ, ਵਜਨ ਵਾਲੀ ਆ ਗਈ। ਫੇਸ ਬਿਊਟੀ ਵੀ ਬੜੀ ਕਮਾਲ ਆ ਗਈ, ਕੱਦ ਵਾਲੀ ਆ, ਲੰਮੀ ਲੰਮੀ ਫੁੱਲ ਆ ਗਈ।
ਹਾਂ ਹਾਂ
ਗਰਮੀਆਂ ਦਾ ਆ ਗਏ ਤੋਹਫੇ ਨਾ ਤੈਨੇ।
ਹਾਂ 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 ਹਾਂ
ਖੋਲੀ ਮੈਨੂੰ ਤੋਰੀ। ਲੇਵਾ ਜਿਹੜਾ ਬਾਈ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਦਾ, ਫੀਟਿੰਗ ਵਾਲਾ ਲੇਵਾ ਆ ਗਿਆ। ਬਾਕੀ ਜਿਹੜੀ ਫੈਟ ਆਊਗੀ ਚੰਗੀ ਆਊਗੀ ਕਿ ਨਹੀਂ ਮੈਨੂੰ?
ਹਾਂ ਹਾਂ
ਵਜਨ ਬਹੁਤ ਆ ਯਾਰ ਹਨਾ।
ਹਾਂ ਹਾਂ ਵਜਨ ਬਹੁਤ ਆ।
ਹੂੰ, ਵਜਨ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਆ ਗਿਆ। ਬਾਕੀ ਰਾਜੀ ਰੂਜੀ ਫੁੱਲ ਆ, ਸਮੇਂ ਭਲੀ ਹੈਗੀ ਜੇ ਗੱਲ ਕਰੀਏ ਬਾਈ।
ਹਾਂ ਹਾਂ
ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ ਆ ਗਿਆ, ਇੱਕੋ ਜਿਹਾ ਜਿਹਨੂੰ ਆਪਾਂ ਕਹਿ ਦਈਏ ਥਣ ਆ ਗਿਆ। ਤੇ ਮਨੂ ਮੁੱਲ ਇਹਦਾ ਬਾਈ ਕੀ ਆ?
ਮੁੱਲ ਬਸ ਇਹ ਪੱਚੀ ਦੇ ਦਿਆਂਗੇ ਆਪਾਂ ਯਾਰ।
ਪੱਚੀ ਹਜ਼ਾਰ।
ਹਾਂ ਹਾਂ ਲੈ ਉਹ ਲੂਆ ਬਹੁਤ ਆ ਬਾਕੀ।
ਹੂੰ, ਬਾਕੀ ਲੈ ਫੀਟਿੰਗ ਦੇਖੋ ਯਾਰ, ਬਹੁਤ ਕਮਾਲ ਦੀ ਆ ਗਈ। ਸਹੀ ਗੱਲ ਆ, ਲੇਵਾ ਬਹੁਤ ਕਮਾਲ ਆ ਗਿਆ ਹਨਾ।
ਹੂੰ ਹੂੰ
ਜਿੰਨਾ ਮਗਰ ਨੂੰ ਆ ਬਾਈ ਉਨਾ ਹੀ ਮੂਹਰ ਨੂੰ। ਬਾਕੀ ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ। ਮੁੱਲ ਵੀ ਬਾਈ ਨੇ ਜਾਇਜ਼ ਹੀ ਕੀਤਾ, ਹੋ ਜੂ ਥੋੜਾ ਘਣਾ ਮਾਨਤਾ।
ਕੋਈ ਗੱਲ ਨੀ, ਮਾੜਾ ਤੇ ਮੋਟਾ ਕਰ ਦਿਆਂਗੇ।
ਠੀਕ ਆ।
ਤੂੰ
ਅੱਗੇ ਦੋ ਨੰਬਰ ਮਨੂ।
ਇਹ ਯਾਰ ਸੂਈ ਤਾਂ ਮਹੀਨੇ ਕੁ ਦੀ ਹੈਗਾ, ਦੁੱਧ ਤਾਂ ਹੋਊ ਚੌਦਾਂ ਪੰਦਰਾਂ ਕਿਲੋ ਥੱਲੇ, ਤੇ ਆਪਾਂ ਬਸ ਤੇਰਾਂ ਕਿਲੋ ਕਹਿ ਕੇ ਦੇਵਾਂਗੇ ਦੋਨਾਂ ਵੇਲਿਆਂ ਦਾ।
ਹੂੰ ਹੂੰ ਠੀਕ ਆ,
ਹਾਂ ਹੈ ਸੂਈ ਹੈ ਮਹੀਨੇ ਕੁ ਦੀ ਨੇ, ਬੱਚਾ ਜਿਹਾ ਮਰ ਗਿਆ ਇਹਦਾ।
ਠੀਕ ਆ ਬਾਈ।
ਹਾਂ ਹਾਂ ਮੈਂ ਕਿਹਾ ਬੱਚਾ ਸੀਗਾ।
ਬੱਚਾ ਵੱਸਾ ਸੀਗਾ, ਮਰ ਗਿਆ। ਠੀਕ ਆ, ਤੇ ਊਂ ਸਾਊ ਸੀਲ ਆ ਬਾਈ?
ਹਾਂ ਹਾਂ ਵਧੀਆ ਇੱਕ ਨੰਬਰ ਆ।
ਠੀਕ ਆ, ਸਾਊ ਸੀਲ ਬਾਈ ਕਹਿੰਦਾ ਫੁੱਲ ਆ। ਚਵਾਈ ਇਹਨੂੰ ਕਿਵੇਂ ਲੱਗੀ?
ਚਵਾਈ ਜਮਾ ਇੱਕ ਨੰਬਰ ਆ ਯਾਰ।
ਤੇ ਲੇਵਾ ਬੜਾ ਕਮਾਲ ਆ ਗਿਆ ਹਨਾ, ਗੁਲਾਬੀ ਲੇਵਾ ਆ ਗਿਆ, ਗੁਲਾਬੀ ਕਰਮਾਂ ਨੂੰ ਥਣ ਆ ਗਿਆ।
ਹਾਂ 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 ਹੂੰ ਹੂੰ
ਜੇ ਗੱਲ ਕਰੀਏ, ਲੈ ਇਧਰੋਂ ਚੈੱਕ ਕਰਾਉਣੇ ਬਾਈ, ਥਣਾਂ ਦਾ ਸਾਈਜ਼ ਚੈੱਕ ਕਰੋ। ਲੈ ਇੱਕੋ ਜਿਹਾ ਥਣਾ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵੇ। ਚਵਾਈ ਚਵਾਈ ਬਹੁਤ ਚੰਗੀ ਹੈਗੀ।
ਹਾਂ ਚਵਾਈ ਵਧੀਆ ਵੀ।
ਠੀਕ ਆ, ਨਾੜਾਂ ਨੂੜਾਂ ਬਾਈ ਦੇਖੋ ਫੁੱਲ ਚੰਗੀਆਂ ਆ ਗਈਆਂ। ਤੋਰੀ ਮੈਨੂੰ, ਕੱਦ ਵੀ ਵਧੀਆ ਆ ਗਿਆ ਨਾ, ਕੋਈ ਛੋਟੀ ਨਹੀਂ ਹੈਗੀ।
ਹਾਂ ਹਾਂ ਬਾਕੀ ਨਾ ਬਾਈ ਛੋਟੀ ਆ।
ਹੂੰ, ਸੇਵਾ ਸੰਭਾਲ ਚੰਗੀ ਹੋ ਗਈ, ਵਧੀਆ ਤਿਆਰ ਹੋ ਰਿਹਾ ਨਾ।
ਹਾਂ ਹਾਂ ਪੂਰੀ। ਬਾਕੀ ਦੂਜਾ ਸੂਏ ਲੱਸੀ ਲੱਸੀ ਹੈ ਕੱਲੀ ਯਾਰ, ਦੁੱਧੋਂ ਬਾਹਲੀ ਖਰੀ ਆ।
ਹੂੰ, ਲਿੱਸੀ ਜ਼ਰੂਰ ਆ ਬਾਈ। ਬਾਕੀ ਰੰਗ ਪ੍ਰਿੰਟ ਚੈੱਕ ਕਰੋ, ਬੜਾ ਕਮਾਲ ਆ ਗਿਆ। ਫੇਸ ਵਗੈਰਾ ਵੀ ਬਹੁਤ ਚੰਗਾ ਆ ਗਿਆ।
ਹੂੰ।
ਐਚ ਐਫ ਦੇ ਬੱਚੇ ਲੈਣੇ ਹੋਏ ਬਹੁਤ ਚੰਗੇ ਪਊ ਨਹੀਂ।
ਹਾਂ ਹਾਂ
ਤੇ ਮੈਨੂੰ ਇਹਦਾ ਮੁੱਲ ਬਾਈ
ਬਸ ਇਹਦਾ ਮੁੱਲ ਪੈਂਤੀ ਆ ਬਈ।
ਪੈਂਤੀ ਹਜ਼ਾਰ।
ਹਾਂ ਹਾਂ ਆਪਾਂ ਜਾਇਜ਼ ਹੀ ਮੁੱਲ ਕਰ ਦੇਣਾ ਯਾਰ।
ਠੀਕ ਆ ਬਾਈ, ਮੁੱਲ ਹੂੰ ਮੁੱਲ ਬਾਈ ਦੇ ਬਾਈ ਅੱਗੇ ਵੀ ਜਾਇਜ਼ ਹੀ ਹੁੰਦਾ। ਬਾਕੀ ਫਿਟਿੰਗ ਦੇਖੋ ਯਾਰ ਲੇਵੇ ਦੀ, ਥੱਲੇ ਤੋਂ ਲੈ ਕੇ ਤਾਂ ਤੱਕ ਨਾ ਹਵਾਨਾ ਚੰਗੀ ਤਰ੍ਹਾਂ ਦਿਖਾਈ ਦਿੰਦਾ, ਪਤਾ ਲੱਗਦਾ ਵੀ ਬਾਕੀ ਹੈਗਾ ਕੁਛ ਕਿ ਨਹੀਂ ਬਾਈ।
ਹੂੰ ਹਾਂ ਹਾਂ
ਲੈ ਚੈੱਕ ਕਰੋ ਬਾਈ, ਥਣਾਂ ਦਾ ਸਾਈਜ਼ ਨਾ ਜਿਹੜਾ ਬੜਾ ਕਮਾਲ ਆ ਗਿਆ, ਕੱਲਾ ਕੱਲਾ ਥਣ ਪਿਆ ਪੂਰੀ ਬਿੱਥੀ ਤੇ। ਤੇ ਅੱਗੇ ਮੈਨੂੰ ਤਿੰਨ ਨੰਬਰ ਤੇ ਬਾਈ
ਇਹ ਵੀ ਪੰਜ ਮਹੀਨੇ ਗੱਭਣਾ, ਪੰਜ ਕਿਲੋ ਦੁੱਧ ਆ ਥੱਲੇ ਦੇ।
ਪੰਜ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਹਾਂ
ਠੀਕ ਆ। ਤੇ ਜੇ ਕੋਈ ਵੀਰ ਮੰਨ ਕੇ ਚੱਲੋ ਤਸੱਲੀ ਚੈੱਕ ਕਰਵਾਉਣੀ,
ਹਾਂ ਉਹਦਾ ਕਰ ਲੈ ਬੰਦੇ ਅਗਲਾ ਦੀ।
ਭਾਵੇਂ ਡਾਕਟਰ ਨਾਲ ਲਿਆ ਭਾਵੇਂ ਇੱਥੋਂ ਫੜ ਲਿਆ ਹੋਵੇ ਹਨਾ ਡਾਕਟਰ।
ਹਾਂ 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 ਜੋ ਆਈ ਮਰਜ਼ੀ ਕਰ ਲੈ ਅਗਲਾ ਯਾਰ।
ਹੂੰ ਹੂੰ ਚਵਾਈ ਚਵੂਈ ਨੂੰ ਕਿਵੇਂ ਲੱਗੀ?
ਚਵਾਈ ਵਧੀਆ ਵੀ ਹਾਏ ਜਵਾਨ ਤਰੂ ਤਿਲ ਇਹ।
ਠੀਕ, ਜਮਾਂਦਰੂ ਹੀ ਤੱਲਾ।
ਹੂੰ
ਤੇ ਜੇ ਗੱਲ ਕਰੀਏ ਪਲੀ ਪੁਲੀ ਦੀ, ਮੈਂ ਕਹਣਾ ਯਾਰ ਵਜਨ ਵਜੂਦ ਹੀ ਬੜਾ ਆ ਗਿਆ ਹਨਾ।
ਹਾਂ ਹਾਂ
ਬਾਕੀ ਰੰਗ ਰੂਪ ਦੇਖੋ ਬਾਈ, ਬੜਾ ਸੈਣ ਵਾਲਾ ਆ ਗਿਆ।
ਹੂੰ ਹੂੰ,
ਥਣਾਂ ਦਾ ਸਾਈਜ਼ ਆਪਾਂ ਨੇੜੋਂ ਚੈੱਕ ਕਰਵਾਉਣੇ, ਥਣਾਂ ਦਾ ਸਾਈਜ਼ ਚੈੱਕ ਕਰੋ ਬਾਈ, ਇੱਕ ਨੰਬਰ ਸਾਈਜ਼ ਆ ਗਿਆ। ਲੈ ਤਿੰਨ ਥਣ ਬਾਈ ਕਹਿੰਦਾ ਤਿੰਨਾਂ ਚ ਵਧੀਆ ਹੁੰਦਾ ਦੁੱਧ।
ਹੂੰ। ਹਾਂ ਤਿੰਨਾਂ ਚ ਵਧੀਆ ਬਈ।
ਠੀਕ ਆ, ਕਰੀਏ ਇੱਧਰ ਨੂੰ ਮਾੜਾ ਜਿਹਾ। ਲੈ ਬਾਈ ਚੈੱਕ ਕਰੋ, ਥਣਾਂ ਦਾ ਸਾਈਜ਼ ਆ ਜਿਹੜਾ ਬਾਈ ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ ਗਿਆ। ਬਾਕੀ ਜਿਹੜੇ ਤਿੰਨੇ ਥਣਾਂ ਨਾ, ਤੇ ਇੱਕ ਥਣ ਤੋਂ ਬਾਈ ਕਹਿੰਦਾ ਇਹ ਨਹੀਂ ਹੈਗਾ ਵੀ ਹੁਣ ਤਿਲ ਹੋਈ ਆ ਜਾਂ ਹਨਾ ਬਾਈ, ਜਮਾਂਦਰੂ ਹੀ ਚੱਲਿਆ ਨਹੀਂ।
ਹੂੰ ਹੂੰ ਜਵਾਨ ਰਹੀ।
ਖੋਲੀ ਇਹਨੂੰ ਮੈਨੂੰ ਬਾਈ। ਤੇ ਫੈਟ ਕਿਵੇਂ ਆਉਂਦੀ ਆ ਬਾਈ?
ਫੈਂਟ ਵਧੀਆ ਯਾਰ, ਜਿਹਨੇ ਘਰੇ ਡੰਗਾ ਲਾਉਣਾ ਵਧੀਆ ਉਹਨੂੰ।
ਠੀਕ ਆ। ਹੂੰ ਬਾਕੀ ਰਾਜੀ ਸੰਮੀ ਭਲੀ ਆ ਯਾਰ, ਮੂਹਰੇ ਸੋਹਣੀ ਤਿਆਰ ਹੋਊ ਹਨਾ।
ਹੂੰ ਹਾਂ
ਰੰਗ ਰੂਪ ਬਾਈ ਸ਼ਾਈਨਿੰਗ, ਵੱਡੀ ਬੁੱਢੀ ਨਾਲ ਗੱਲ ਕਰੀਏ ਫੁੱਲ ਆ ਗਈ। ਮੰਨ ਕੇ ਚੱਲੋ ਵੀ ਜੇ ਹੁਣ ਸਾਂਭ ਗਈ ਮੂਹਰੇ ਸੋਹਣੀ ਤਿਆਰ ਹੋਣਾ ਇਹਨੇ, ਨਾਲੇ ਦੁੱਧ ਪਿਆਊਗੀ ਬਾਈ, ਨਾਲੇ ਗੱਭਣ ਆ ਕਿ ਨਹੀਂ ਮੈਨੂੰ।
ਹਾਂ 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 ਇਹ ਤਾਂ
ਤੇ ਮੁੱਲ ਬਾਈ ਇਹਦਾ
ਬਸ ਮੁੱਲ ਵੀਹ ਦੇ ਦਾਂਗੇ ਆਪਾਂ ਯਾਰ।
ਵੀਹ ਹਜ਼ਾਰ ਦੀ।
ਹੂੰ
ਤੇ ਚਵਾਈ ਹੋਈ ਵੀ ਇਹਦੀ ਸਵੇਰੇ?
ਚਵਾਈ ਹਾਂ ਸਾਰੀਆਂ ਦੀ ਹੋਈ ਹੈ ਚਵਾਈ ਤਾਂ।
ਠੀਕ ਆ ਬਾਈ,
ਅਗਲਾ ਆਦਮੀ ਚੋਲੇ ਦਾ ਨਹੀਂ ਆਪਾਂ ਨੂੰ ਸ਼ਕੱਲੀ ਦਾ ਤੇ ਪੰਜ ਚਾਰ ਡੰਗ ਚੋਲੇ ਯਾਰ।
ਠੀਕ ਆ ਬਾਈ, ਠੀਕ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹੂੰ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।